ਸਾਡਾ ਸਾਰਾ ਕਿਸਾਨ ਕਾਂਗਰਸ ਪੰਜਾਬ ਦਾ ਯੂਨਿਟ ਮੇਰੇ ਨਾਲ ਪਰ ਬਾਕੀ ਸਾਡੇ ਨਾਲ ਆਫਿਸ ਪੇਡਰ ਜ਼ਿਲ੍ਹਾ ਪ੍ਰਧਾਨ ਜਿਹੜੇ ਚੰਡੀਗੜ੍ਹ ਦੇ ਇਲਾਕੇ-ਇਲਾਕੇ ਸੀਗੇ ਸਭ ਤੋਂ ਪਹਿਲਾਂ ਤਾਂ ਅਸੀਂ ਬੜੇ ਕਠੋਰ ਸ਼ਬਦਾਂ ਚ ਭਗਵੰਤ ਮਾਨ ਵੱਲੋਂ ਤਾਨਾਸ਼ਾਹੀ ਦੇ ਤਹਿਤ ਪੁਲਿਸ ਦਾ ਦੁਰਉਪਯੋਗ ਕਰਕੇ ਬੁਲਡੋਜ਼ਰ ਪੋਲਿਟਿਕਸ ਨੂੰ ਪੰਜਾਬ ਤੇ ਲਾਗੂ ਕਰਕੇ ਕੱਲ ਜੋ ਸਾਡੇ ਕਿਸਾਨ ਅੰਦੋਲਨ ਦੇ ਮੋਰਚੇ ਨੂੰ ਜ਼ਬਰਨ ਉਖਾੜਿਆ ਗਿਆ ਡਿਮੋਲਿਸ਼ ਕੀਤਾ ਗਿਆ ਔਰ ਸਾਡੇ ਸਤਕਾਰਯੋਗ ਜਿਹੜੇ ਕਿਸਾਨ ਆਗੂ ਬਹੁਤ ਅਰਸੇ ਤੋਂ ਸ਼ੰਭੂ ਔਰ ਦੂਸਰੇ ਬਾਰਡਰਸ ਤੇ ਬੈਠੇ ਸੀ ਸਰਦਾਰ ਚਕਜੀਤ ਸਿੰਘ ਡੱਲੇਵਾਲ ਜਿਹੜੇ ਭੁਖ ਹੜਤਾਲ ਤੇ ਬਿਮਾਰ ਨੇ ਔਰ ਸਰਦਾਰ ਸਰਵੰਤ ਸਿੰਘ ਪੰਦੇਰ ਅਤੇ ਉਹਨਾਂ ਦੇ ਸਮੂਹ ਸਾਥੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਧੋਖਾ ਧੜੀ ਦੇ ਤਹਿਤ ਆ ਰੂਏ ਮੈਕੈਨਿਜ਼ਮ ਆਫ 디ਸੀਟ ਫਰੇਬ ਭਗਵੰਤਮਾਨ ਨੇ ਜੋ ਛਲ ਕੀਤਾ ਕਿਸਾਨ ਅੰਦੋਲਨ ਦੇ ਨਾਲ ਔਰ ਜੋ ਪੰਜਾਬ ਦਾ ਇਹ ਪੰਜਾਬ ਦੀ ਆਵਾਜ਼ ਨੂੰ ਕੁਚਲਣ ਦਾ ਉਹਨੇ ਜੋ ਉਪਰਾਲਾ ਕੀਤਾ ਉਹਦੀ ਬਹੁਤ ਸਖਤ ਸ਼ਬਦਾਂ ਚ ਨਿਖੇਧੀ ਕਰਦੇ ਆ ਬਹੁਤ ਮਾੜੀ ਗੱਲ ਹੈ ਇਹ ਉਹੀ ਭਗਵੰਤਮਾਨ ਤੇ ਕੇਜਰੀਵਾਲ ਹੈ ਜਿਹੜੇ ਖੁਦ ਅੰਦੋਲਨ ਕਰ ਕਰਕੇ ਧਰਨੇ ਲਾ ਲਾ ਕੇ ਮੁਜਾਰੇ ਕਰ ਕਰਕੇ ਅੱਜ ਸੱਤਾ 'ਚ ਬੈਠੇ ਨੇ ਕੌਣ ਵੀ ਜਦ ਵੀ ਦਿੱਲੀ ਕੋ ਮਾੜੀ ਮੋਟੀ ਛਰੀਟ ਲੱਗਦੀ ਕਿਸੇ ਸਸੋੜੀਏ ਦੇ ਕਿਸੇ ਸਤਿੰਦਰ ਜੈਨ ਦੇ ਕਿਸੇ ਕਿਚਰੀਵਾਲ ਤੇ ਇਹ ਦੌੜੇ ਜਾਂਦੇ ਨੇ ਦਿੱਲੀ ਸੜਕਾਂ ਤੇ ਲਿਟਦੇ ਨੇ ਧਰਨੇ ਮਾਰਦੇ ਨੇ ਲੇਕਿਨ ਜੋ ਪੰਜਾਬ ਦੇ ਵਿੱਚ ਕਿਸਾਨ ਆਪਣੀ ਹੱਕੀ ਗੱਲਾਂ ਮੰਗ ਰਹੇ ਨੇ ਮਿਨਿਮਮ ਸਪੋਰਟ ਪ੍ਰਾਈਸ ਦੀ ਲੰਬੇ ਅਰਸੇ ਤੋਂ ਲੜਾਈ ਲੜ ਰਹੇ ਨੇ 6-700 ਕਿਸਾਨ ਦੀ ਜਾਨ ਜਾ ਚੁੱਕੀ ਦਿੱਲੀ ਬਾਰਡਰ ਤੇ ਔਰ ਹੁਣ ਪਿੱਛੇ ਸਾਡਾ ਇੱਕ ਨੌਜਵਾਨ ਕਿਸਾਨ ਸ਼ੁਭਕਰਨ ਸਿੰਘ ਗੋਲੀ ਮਾਰ ਕੇ ਸ਼ਹੀਦ ਕਰਤਾ ਔਰ ਪਤਾ ਨਹੀਂ ਕਿੰਨੇ ਘਰ ਉਜੜ ਗਏ ਨੇ ਇਸ ਅੰਦੋਲਨ ਵਿੱਚ ਲੇਕਿਨ ਉਹਨਾਂ ਨੇ ਆਪਣੇ ਇਸ ਅੰਦੋਲਨ ਨੂੰ ਮੁਕੰਮਲ ਸ਼ਾਂਤਮਈ ਰੱਖਿਆ ਕਿਸਾਨਾਂ ਨੇ ਪਹਿਲਾਂ ਦਿੱਲੀ ਵੀ ਐਸਕੇਐਮ ਨੇ ਸਾਰਾ ਸ਼ਾਂਤਮਈ ਰੱਖਿਆ ਔਰ ਹੁਣ ਜਿਹੜਾ ਸ਼ੰਭੂ ਔਰ ਖਨੋਰੀ ਬਾਰਡਰ ਦੇ ਉੱਤੇ ਸੀਗਾ ਕਿਸੇ ਇੱਕ ਆਦਮੀ ਤੇ ਛਰੀਟ ਨਹੀਂ ਆਈ ਹਾਲਾਂਕਿ ਗਵਰਨਮੈਂਟਾਂ ਨੇ ਇਹਨਾਂ ਦੀਆਂ ਏਜੰਸੀਜ਼ ਨੇ ਇਹਨਾਂ ਦੇ ਟੂਲਜ਼ ਨੇ ਹਰ ਸੰਭ 可能 ਕੋਸ਼ਿਸ਼ ਕੀਤੀ ਕਿ ਕਿਸੇ ਤਰੀਕੇ ਨਾਲ ਇਹਨਾਂ ਨੂੰ ਉਕਸਾਇਆ ਜਾਵੇ ਇਹਨਾਂ ਨੂੰ ਅ ਕਿਸੇ ਤਰੀਕੇ ਨਾਲ ਲੜਾਈ ਵਿੱਚ ਲਿਆਂਦਾ ਜਾਵੇ ਲੇਕਿਨ ਉਹਨਾਂ ਨੇ ਆਪਣਾ ਸ਼ਾਂਤ ਮਈ ਢੰਗ ਬਣਾ ਕੇ ਰੱਖਿਆ ਆ ਜਿਹੜੀ ਦਲੀਲ ਦੇ ਰਿਹਾ ਭਗਵੰਤ ਮਾਨ ਕੇ ਪੰਜਾਬ ਦਾ ਬਿਜ਼ਨਸ ਸਫਰ ਕਰ ਰਿਹਾ ਜਦੋਂ ਆਮ ਆਦਮੀ ਪਾਰਟੀ ਆਪੋਜੀਸ਼ਨ ਸੀ ਜਦੋਂ ਇਹ ਧਰਨੇ ਮਾਰਦੇ ਸੜਕਾਂ ਰੋਕਦੇ ਮੁਜ਼ਾਰੇ ਕਰਦੇ ਵਿਧਾਨ ਸਭਾ ਚੱਲਣ ਨਹੀਂ ਦਿੰਦੇ ਉਦੋਂ ਪੰਜਾਬ ਦਾ ਬਿਜ਼ਨਸ ਖਰਾਬ ਨਹੀਂ ਸੀ ਹੋ ਰਿਹਾ ਔਰ ਇਹਦੇ ਚ ਕਸੂਰवार ਕੌਣ ਹੈ ਭਗਵੰਤ ਮਾਨ ਨੂੰ ਇਸ ਗੱਲ ਦਾ ਪੰਜਾਬ ਦੇ ਲੋਕਾਂ ਨੂੰ ਜਵਾਬ ਦੇਣਾ ਚਾਹੀਦਾ ਇਹਦਾ ਕਸੂਰवार ਕੌਣ ਹੈ ਕਿਸਾਨਾਂ ਨੇ ਤਾਂ ਦਿੱਲੀ ਜਾ ਕੇ ਇਲਾਨ ਕੀਤਾ ਸੀ ਕਿ ਅਸੀਂ ਪੀਸਫੁੱਲ ਤਰੀਕੇ ਨਾਲ ਰਾਮਲੀਲਾ ਮੈਦਾਨ ਵਿੱਚ ਜਾ ਕੇ ਬੈਠਾਂਗੇ। ਔਰ ਉੱਥੇ ਅਸੀਂ ਆਪਣਾ ਸ਼ਾਂਤਮਈ ਸੰਘਰਸ਼ ਕਰਾਂਗੇ। ਐਮਐਸਪੀ ਨੂੰ ਇੱਕ ਕਾਨੂੰਨ ਬਣਾ ਕੇ ਉੱਥੋਂ ਉੱਠਾਂਗੇ। ਲੇਕਿਨ ਦੁੱਖ ਤੇ ਅਫਸੋਸ ਕਿ ਹਰਿਆਣਾ ਦੀ ਸਰਕਾਰ ਨੇ ਪੰਜਾਬ ਦੀ ਸਰਕਾਰ ਨਾਲ ਮਿਲ ਕੇ ਸ਼ੰਭੂ ਬਾਰਡਰ ਦੇ ਉੱਤੇ ਪਹਿਲਾਂ ਕੰਧ ਖੜੀ ਕੀਤੀ ਹੋਈ ਹੈ। ਸਾਰੀ ਟ੍ਰੈਫਿਕ ਨੂੰ ਅਗਰ ਪੰਜਾਬ ਦੇ ਵਿੱਚੋਂ ਦਿੱਲੀ ਜਾਣ ਵਿੱਚ ਕੋ ਰੁਕਾਵਟ ਪੈਦਾ ਕੀਤੀ ਉਹਦਾ ਹਰਿਆਣਾ ਸਰਕਾਰ ਨੇ ਪੰਜਾਬ ਸਰਕਾਰ ਦੀ ਮਿਲਿ ਭੁਗਤਣਾ ਕੀਤੀ ਹੈ। ਉਹਦੇ ਕਿਸਾਨਾਂ ਦਾ ਕੀ ਰੋਲ ਹੈ? ਜਦੋਂ ਤੁਸੀਂ ਉਹਨਾਂ ਨੂੰ ਜਾਣ ਹੀ ਨਹੀਂ ਦੇਣਾ ਸਾਡੇ ਰਾਸ਼ਟਰੀ ਜਿਹੜਾ ਕੈਪੀਟਲ ਦਿੱਲੀ ਆ ਉੱਥੇ ਪਹੁੰਚਣ ਹੀ ਨਹੀਂ ਦੇਣਾ ਉਹਨਾਂ ਦੇ ਕੋਲ ਹੋਰ ਕੋ ਹੋਰ ਰਾਹ ਕੀ ਸੀਗਾ ਉਹਨਾਂ ਨੂੰ ਜਿੱਥੇ ਰੋਕਿਆ ਗਿਆ ਚਾਹੇ ਉਹ ਕਿਨੌਰੀ ਬਾਰਡਰ ਸੀ ਚਾਹੇ ਉਹ ਸ਼ੰਭੂ ਬਾਰਡਰ ਸੀ ਉਹ ਉੱਥੇ ਬੈਠ ਕੇ ਨੇ ਔਰ ਅਫਸੋਸ ਕਿ ਹਰਿਆਣਾ ਪੁਲਿਸ ਨੇ ਸਾਡੀ ਧਰਤੀ ਪੰਜਾਬ ਦੇ ਵਿੱਚ ਜਿਹੜਾ ਪੁਲ ਹੈਗਾ ਘੱਗਰ ਦਰਿਆ ਦਾ ਉਹ ਸਾਡਾ ਦਰਿਆ ਦਾ ਪੁਲ ਹੈ ਸਾਡਾ ਪੰਜਾਬ ਦਾ ਉੱਥੇ ਅੰਦਰ ਵੜ ਕੇ ਟੇਅਰ ਗੈਸ ਬਾਰੇ ਗੋਲੀਆਂ ਮਾਰੀਆਂ ਸਾਡੇ ਕੁ ਕਿਸਾਨਾਂ ਨੂੰ ਪੱਤਰਕਾਰਾਂ ਨੂੰ ਉਹਨਾਂ ਨੇ ਇੰਜਰ ਕੀਤਾ ਸੱਟਾਂ ਮਾਰੀਆਂ ਔਰ ਸੁਭਕਰ ਨੂੰ ਗੋਲੀ ਮਾਰ ਕੇ ਮਾਰ ਦਿੱਤਾ ਉਹਦਾ ਤਾਂ ਇਨਸਾਫ ਭਗਵੰਤ ਨੂੰ ਦੇਣਾ ਸਰਕਾਰ ਦੇ ਖਿਲਾਫ ਕੋਈ ਇੱਕ ਸ਼ਬਦ ਨਹੀਂ ਬੋਲਿਆ ਪਰ ਹੁਣ ਸਾਰਾ ਠੀਕ ਜਿਹੜਾ ਜਾਬ ਦੀ ਵਪਾਰ ਵਿੱਚ ਕਮੀ ਕਿਹੜੇ ਵਪਾਰ ਵਿੱਚ ਕਮੀ ਆਈ ਜੀ ਦੱਸੋ ਮੈਨੂੰ ਜਰਾ ਵਪਾਰ ਵਿੱਚ ਕਮੀ ਤਾਂ ਜੋ ਭਗਵੰਤ ਮਾਨ ਉਜਾੜਾ ਕਰ ਰਿਹਾ ਸਾਡੇ ਬਜਟ ਦਾ ਜਿਸ ਢੰਗ ਦੇ ਨਾਲ ਸਾਰੇ ਦੇਸ਼ ਵਿਆਪਕ ਅਖਬਾਰਾਂ ਵਿੱਚ ਰੰਗੀਨ ਇਸ਼ਤਿਹਾਰ ਸਾਰੇ 에ਅਰਪੋਰਟ ਰੇਲਵੇ ਸਟੇਸ਼ਨ ਤੇ ਡਿਜੀਟਲ ਬੋਰਡ ਲੱਗੇ ਨੇ ਲੱਖਾਂ ਕਰੋੜਾ ਰੁਪਏ ਦੇ ਔਰ ਸੈਂਕੜੇ ਕਰੋੜ ਇਸ ਬੰਦੇ ਨੇ ਸਾਰੇ ਪੰਜਾਬ ਦੇ ਵਿੱਚ ਕੋਈ ਚੌਂਕ ਚੁਰਾਹਾ ਨਹੀਂ ਛੱਡਿਆ ਹਿਸ਼ਤਿਹਾਰबाजी ਕਰ ਕਰਕੇ ਸਾਡਾ ਉਜਾੜਾ ਕਰ ਦਿੱਤਾ ਉਸ ਉਜਾੜੇ ਦਾ ਕੌਣ ਜਵਾਬ ਦੇ ਹੈਗਾ ਔਰ ਜੋ ਹਜ਼ਾਰ ਹਜ਼ਾਰ ਗਨਮੈਨ ਲੈ ਕੇ ਇਹਨਾਂ ਦੇ ਮੰਤਰੀ ਸੰਤਰੀ ਲਾਮ ਲਸ਼ਕਰ ਲੈ ਕੇ ਘੁੰਮਦੇ ਨੇ ਕਚਰੀਵਾਲ ਨੂੰ ਦਰਜਨਾ ਹੋਣ ਵੀ ਗੱਡੀਆਂ ਸਰਕਾਰੀ ਦਿੱਤੀਆਂ ਨੇ ਭਗਵੰਤ ਮਾਨ ਦਾ ਕਾਫਲਾ 100 ਤੋਂ ਉੱਤੇ ਗੱਡੀ ਦਾ ਹੁੰਦਾ ਉਹਦਾ ਨੁਕਸਾਨ ਉਜਾੜਾ ਪੰਜਾਬ ਦੇ ਖਜ਼ਾਨੇ ਦਾ ਕੌਣ ਕਰ ਰਿਹਾ ਜੀ ਇਸ ਕਰਕੇ ਜੋ ਇਹਨਾਂ ਨੇ ਸਾਡੇ ਕਿਸਾਨਾਂ ਦੇ ਨਾਲ ਕੀਤਾ ਇਹ ਬੇਸਿਕਲੀ ਬੀਜੇਪੀ ਦਾ ਜਿਹੜਾ ਯੂਪੀ ਦਾ ਮਾਡਲ ਸੀ ਯੋਗੀ ਸਰਕਾਰ ਦਾ ਬੁਲਡੋਜ਼ਰ ਪੋਲਿਟਿਕਸ ਦਾ ਉਹ ਸਾਡੇ ਪੰਜਾਬ ਦੇ ਉੱਤੇ ਬੁਲਡੋਜ਼ਰ ਪੋਲਿਟਿਕਸ ਚਲਾਈ ਆ ਭਗਵਾਨਕਮਾਨੇ ਦਿਖਾਤਾ ਕਿ ਉਹ ਪੰਜਾਬ ਵਿਰੋਧੀ ਵੀ ਆ ਉਹ ਕਿਸਾਨ ਵਿਰੋਧੀ ਵੀ ਆ ਉਹ ਸਿੱਖ ਵਿਰੋਧੀ ਵੀ ਆ ਜਿਸ ਢੰਗ ਦੇ ਨਾਲ ਸਾਡੇ ਨੌਜਵਾਨਾਂ ਤੇ ਐਨਐਸਏ ਲਾ ਕੇ ਮਲਟੀਪਲ ਕੇਸਸ ਯੁਆਪਾ ਦੇ ਤਹਿਤ ਕਰਕੇ ਉਹਨਾਂ ਨੂੰ ਪਿਛਲੇ 2 ਸਾਲ ਤੋਂ ਨਜ਼ਰਬੰਦ ਰੱਖਿਆ ਇਹਨੇ ਆਪਣਾ ਜਿਹੜਾ ਖੁਲਾਸਾ ਪੂਰਾ ਕਰ ਦਿੱਤਾ ਔਰ ਮੈਂ ਗੱਲ ਕਹਿਣ ਚ ਗਰੇਜ਼ ਨਹੀਂ ਕਰੂੰਗਾ ਕਿ ਭਗਵੰਤ ਮਾਨ ਦੀ ਅੱਛੇ ਤਰੀਕੇ ਨਾਲ ਸੌਰੀ ਅਰਵਿੰਦ ਕੇਜਰੀਵਾਲ ਤੇ ਦਿੱਲੀ ਦੇ ਲੀਡਰਾਂ ਦੀ ਭਾਜਪਾ ਨੇ ਬੰਮ ਬਾਵਾ ਮਰੂੜ ਦਿੱਤੀਆਂ ਨੇ ਇਹਨਾਂ ਤੇ ਸ਼ਰਾਬ ਘਟਾਲੇ ਦੇ ਪਰਚੇ ਨੇ ਔਰ ਇਹਦੇ ਤੇ ਮਨੀਸ਼ ਸੋਢੀਆ ਸਤਿੰਦਰ ਜੈਨ ਤੇ 1300 ਕਰੋੜ ਕਲਾਸਰੂਮ ਘਟਾਲੇ ਦਾ ਐਫ ਆਈ ਆਰ ਦਰਜ ਹੋ ਰਹੀ ਆ ਕੇਜਰੀਵਾਲ ਨੂੰ ਪਤਾ ਕਿ ਮੇਰੇ ਖਿਲਾਫ ਸ਼ੀਸ਼ ਮਹਿਲ ਦਾ 50 ਕਰੋੜ ਰੁਪਏ ਦਾ ਸੀਪੀਡਬਲਿਊਡੀ ਨੇ ਰਿਪੋਰਟ ਦਿੱਤੀ ਆ ਜਿਹੜੀ ਕੰਟਰੋਲਰ ਆਡੀਟਰ ਜਨਰਲ ਦੀ ਰਿਪੋਰਟ ਆ ਚੁੱਕੀ ਪਬਲਿਕ ਡੋਮੇਨ ਚ ਉਹਨੂੰ ਪਤਾ ਵਾ ਕਿਸ ਚੀਜ਼ ਮਹਿਲ ਦੇ ਤਹਿਤ ਮੈਨੂੰ ਭਾ ਜੀਪੀ ਸਰਕਾਰ ਗ੍ਰਿਫਤਾਰ ਕਰਕੇ ਜੇਲ੍ਹ ਵਿੱਚ ਛੁੱਟੇਗੀ ਇਹ ਜਿਹੜਾ ਲੇਟੈਸਟ ਕਦਮ ਚੱਕਿਆ ਭਗਵੰਤ ਮਾਨ ਨੇ ਔਰ ਕੇਜਰੀਵਾਲ ਨੇ ਕਿਸਾਨਾਂ ਦੇ ਨਾਲ ਜੋ ਧਰੋ ਕਮਾਇਆ ਵਾ ਇਹ ਭਾ ਜੀਪੀ ਦੇ ਕਹਿਣ ਦੇ ਉੱਤੇ ਕਰਾਇਆ ਵਾ ਉਹਨਾਂ ਦੇ ਪ੍ਰੈਸ਼ਰ ਵਿੱਚ ਆਣ ਕੇ ਕੀਤਾ ਵਾ ਔਰ ਉਹ ਭਾ ਜੀਪੀ ਦੀ ਪੋਲਿਟਿਕਸ ਪੰਜਾਬ ਦੇ ਵਿੱਚ ਰੈਪਲੀਕੇਟ ਕੀਤੀ ਮੇਰੇ ਸਾਡੀ ਸਭ ਦੀ ਨਕਲੀ ਮੇਰੀ ਨਹੀਂ ਜਿੰਨੇ ਇਨਸਾਫ ਪਸੰਦ ਲੋਕ ਨੇ ਪੰਜਾਬ ਦੇ ਵਿੱਚ ਉਹਨਾਂ ਦੀ ਮੰਗ ਆ ਕਿ ਤੁਰੰਤ ਇਹਨਾਂ ਸਾਰੇ ਆਗੂਆਂ ਨੂੰ ਬਿਨਾਂ ਸ਼ਰਤ ਰਿਹਾ ਕੀਤਾ ਜਾਵੇ ਔਰ ਰਾਈਟ ਟੂ ਪ੍ਰੋਟੈਸਟ ਸੰਵਿਧਾਨ ਜਿਹਦੀਆਂ ਫੋਟੋਆਂ ਇਹਨਾਂ ਨੇ ਪਿੱਛੇ ਬਾਬਾ ਸਾਹਿਬ ਅੰਬੇਦਕਰ ਦੀਆਂ ਟੰਗੀਆਂ ਇਹ ਸਾਡਾ ਅਧਿਕਾਰ ਹੈ ਟੂ ਪ੍ਰੋਟੈਸਟ ਪੀਸਫੁਲੀ ਇਹ ਕੋ ਰੋਕ ਨਹੀਂ ਸਕਦਾ ਭਗਵੰਤ ਮਤਲਬ ਕਿ ਇਸ ਦੇਸ਼ ਦੇ ਜਿਵੇਂ ਮੁਗਲਾਂ ਮੁਗਲਾਂ ਦੇ ਰਾਜ ਵਿੱਚ ਜਾਂ ਜਦ ਅੰਗਰੇਜ਼ਾਂ ਦੇ ਰਾਜ ਵਿੱਚ ਉਸ ਰਾਹ ਤੇ ਤੁਰ ਪਿਆ ਹੋਇਆ ਵਾ ਇਸ ਨੂੰ ਹਰ ਪੀਸਫੁਲ ਪ੍ਰੋਟੈਸਟ ਅਲਾਉ ਕਰਨਾ ਚਾਹੀਦਾ ਵਾ ਔਰ ਜਿਹੜੇ ਕਿਸਾਨਾਂ ਨੂੰ ਰੋਕਿਆ ਗਿਆ ਲਤਾੜਿਆ ਗਿਆ ਅਰੈਸਟ ਕੀਤਾ ਗਿਆ ਉਹਦੀ ਜਨਤਕ ਮਾਫੀ ਪੰਜਾਬ ਦੇ ਲੋਕਾਂ ਕੋਲ ਕਰਨੀ ਚਾਹੀਦੀ ਦੇਖੋ ਪਿਛਲੀ ਕਾਂਗਰਸ ਦੀ ਸਰਕਾਰ ਸੀ ਕੈਪਟਨ ਅਮਰਿੰਦਰ ਸਿੰਘ ਦੇ ਰਾਜ ਵਿੱਚ ਆਪਾਂ ਜੋ ਮਰਜ਼ੀ ਉਹਦੀ ਕੰਡੈਮਨੇਸ਼ਨ ਕਰੀਏ ਇੱਕ ਵੀ ਕਿਸਾਨ ਦੇ ਉਹਨਾਂ ਨੇ ਪੰਜਾਬ ਵਿੱਚ ਰੀਤ ਨਹੀਂ ਆਉਣ ਦਿੱਤੀ ਉਹਨਾਂ ਨੇ ਬਲਕਿ ਫੈਸਿਲੀਟੇਟ ਕੀਤਾ ਕਿ ਤੁਸੀਂ ਆਪਣਾ ਪ੍ਰੋਟੈਸਟ ਜਿਹੜਾ ਦਿੱਲੀ ਵਿੱਚ ਜਾ ਕੇ ਕਰੋ ਤੇ ਭਗਵੰਤ ਮਾਨ ਸਾਡੇ ਕਿਸਾਨਾਂ ਨੂੰ ਇੱਥੇ ਹੀ ਹਰਿਆਣੇ ਤੋਂ ਛੱਤਰ ਪੁਆਈ ਜਾਂਦਾ ਉਹਨਾਂ ਨੂੰ ਡਾਂਗਾ ਪੁਆਈ ਜਾਂਦਾ ਉਹਨਾਂ ਨੂੰ ਗੋਲੀਆਂ ਪੁਆਈ ਜਾਂਦਾ ਮਰਵਾਈ ਜਾਂਦਾ ਉਹਨਾਂ ਨੂੰ ਆ ਤੁਹਾਡੇ ਟੇਰ ਗੈਸ ਮਰਵਾਏ ਜਾਂਦੇ ਇਹਨਾਂ ਮਾੜੀ ਮੈਂ ਸਮਝਦਾ ਕਿ ਕਰਤੂਤ ਭਗਵੰਤ ਮਾਨ ਤੇ ਕੇਜਰੀਵਾਲ ਵਾਸਤੇ ਨਹੀਂ ਹੋ ਸਕਦੇ ਕਿ ਸਾ ਪੰਜਾਬ ਕਿਸਾਨ ਪ੍ਰਧਾਨ ਸੂਬਾ ਵਾ ਅਸੀਂ ਕਹਿੰਨੇ ਆ ਕਿ ਪਾਕਿਸਤਾਨ ਦੇ ਨਾਲ ਜਿਹੜਾ ਪੁਰਾਣਾ ਸਿਲਕ ਰੂਟ ਦਾ ਬਾਰਡਰ ਉਹ ਖੁੱਲਣਾ ਚਾਹੀਦਾ ਲੇਕਿਨ ਭਗਵੰਤ ਮਾਨ ਤੇ ਕੇਜਰੀਵਾਲ ਕਹਿੰਦੇ ਕਿ ਪਾਕਿਸਤਾਨ ਦੇ ਨਾਲ ਵਪਾਰ ਦਾ ਬਾਰਡਰ ਨਹੀਂ ਖੁੱਲਣਾ ਚਾਹੀਦਾ ਇਹ ਕੈਦੀ ਨੀਤੀ ਹੈਗੀ ਆ ਇਹ ਬੀਜੇਪੀ ਦੀ ਨੀਤੀ ਆ ਅਸੀਂ ਕਹਿੰਨੇ ਆ ਕਿ ਪੰਜਾਬ ਦੇ ਵਿੱਚ ਕਾਨੂੰਨ ਲਾਗੂ ਕਰੋ ਜਿਹਦੇ ਨਾਲ ਗੈਰ ਪੰਜਾਬੀ ਪੰਜਾਬ ਦੇ ਵਿੱਚ ਬਿਨਾਂ ਸ਼ਰਤਾਂ ਪੂਰੀਆਂ ਕੀਤੇ ਵੋਟਰ ਨਾ ਬਣ ਸਕਣ ਮਾਲਕ ਨਾ ਬਣ ਸਕਣ ਸਰਕਾਰੀ ਨੌਕਰੀਆਂ ਨਾ ਲੈ ਸਕਣ ਲੇਕਿਨ ਇਹ ਕਹਿੰਦਾ ਕਿ ਸਾਨੂੰ ਇਸ ਤਰ੍ਹਾਂ ਦਾ ਕਾਨੂੰਨ ਕੋਈ ਚਾਹੀਦਾ ਨਹੀਂਗਾ ਇਹ ਵੀ ਭਾਜਪਾ ਦੀ ਪੋਲੀ ਬੋਲ ਰਹੇ ਨੇ ਔਰ ਸਾਡੇ ਪਾਣੀਆਂ ਦਾ ਅਧਿਕਾਰ ਦੀ ਲੜਾਈ ਜੇ ਉਹ ਲੜਦੇ ਨੇ ਔਰ ਚੇਟ নাও ਇਹ ਪੁਲਿਸ ਤੇ ਸ਼ਾਸਨ ਦੇ ਰਾਹੀਂ ਪੋਲਿਟਿਕਸ ਕੇਜਰੀਵਾਲ ਤੇ ਭਗਵੰਤ ਮਾਨ ਚਲਾ ਰਹੇ ਨੇ ਤੁਹਾਡੇ ਸਾਹਮਣੇ ਜੋ ਪੁਸ਼ਪਿੰਦਰ ਸਰਨਲ ਪੁਸ਼ਪਿੰਦਰ ਸਿੰਘ ਬਾਠ ਔਰ ਉਹਦੇ ਪੁੱਤਰ ਦੀ ਕੁੱਟਮਾਰ ਹੋਈ ਨੂੰ ਹਫਤਾ ਹੋ ਗਿਆ ਵਾ ਅੱਜ ਤੱਕ ਜਿਹੜੇ ਪੁਲਿਸ ਵਾਲਿਆਂ ਨੇ ਉਹਨਾਂ ਦੀ ਕੁੱਟਮਾਰ ਕੀਤੀ ਔਰ ਉਹਨਾਂ ਦੇ ਖਿਲਾਫ ਅਣਪਛਾਤੇ ਐਫ ਆਈ ਆਰ ਹੈ ਹਾਲਾਂਕਿ ਦੇ ਆ ਵੀ ਆਇਡੈਂਟੀਫਾਈਡ ਬਾਈ ਦ ਕਰਨਲਸ ਫੈਮਿਲੀ ਦੇ ਹੈ ਬੀਨ ਆਇਡੈਂਟੀਫਾਈਡ ਬਾਈ ਦ ਸੀਸੀਟੀਵੀਜ਼ ਅਰਾਊਂਡ ਦ ਬਸਿਨਿਟੀ ਜਿਹੜਾ ਕਰਨਲ ਤੇ ਉਹਦਾ ਬੇਟਾ ਹਸਪੀਟਲ ਦਾਖਲ ਨੇ ਗੰਭੀਰ ਸੱਟਾਂ ਲੱਗੀਆਂ ਹੋਈਆਂ ਨੇ ਐਫ ਆਈ ਆਰ ਅਣਪਛਾਤੇ ਬੰਦਿਆਂ ਦੀ ਇੱਕ ਢਾਬੇ ਵਾਲੇ ਦੇ ਕਹਿਣ ਦੇ ਉੱਤੇ ਕੀਤੀ ਜਾ ਰਹੀ ਹੈ ਜਿਹੜੇ ਅਫੈਕਟਡ ਨੇ ਜਿਨ੍ਹਾਂ ਦੀ ਮੈਡੀਕਲ ਮੈਡੀਕਲ ਲੀਗਲ ਰਿਪੋਰਟਸ ਐਮ ਐਲ ਆਰ ਕਟੀਆਂ ਹੋਈਆਂ ਨੇ ਐਫ ਆਈ ਆਰ ਸ਼ੁੱਡ ਬੀ ਰਜਿਸਟਰਡ ਔਨ देयर ਸਟੇਟਮੈਂਟ ਔਰ ਸਾਰੇ ਪੁਲਿਸ ਵਾੜਾ ਨੂੰ ਨਾਮਜ਼ ਉਹਨਾਂ ਨੂੰ ਨਾਮਜ਼ਦ ਕਰਕੇ ਉਹਨਾਂ ਦੀ ਤੁਰੰਤ ਅਰੈਸਟ ਕਰਨੀ ਹੋਣੀ ਚਾਹੀਦੀ ਆ ਔਰ ਇਦਾਂ ਦੇ ਪੁਲਿਸ ਵਾਲੇ ਜਿਹੜੇ ਅ ਵਰਦੀ 'ਚ ਹੋ ਕੇ ਮਤਲਬ ਇੱਕ ਗੈਂਗਸਟਰਾਂ ਨਾਲ ਕੰਮ ਕਰ ਰਹੇ ਨੇ ਔਰ ਉਦੋਂ ਜਦੋਂ ਉਹਦੀ ਵਾਈਫ ਨੇ ਦੱਸਿਆ ਕਿ ਜਦੋਂ ਉੱਥੇ ਉਹਨੂੰ ਕੁੱਟਰੇ ਸੀਗੇ ਉਹ ਕਹਿ ਰਹੇ ਸੀ ਕਿ ਅਸੀਂ ਪਿੱਛੋਂ ਇਨਕਾਊਂਟਰ ਕਰਕੇ ਆਏ ਆ ਤੁਸੀਂ ਵੀ ਬੰਦੇ ਨਾ ਬਣੇ ਤਾਂ ਤੁਹਾਡਾ ਵੀ ਇਨਕਾਊਂਟਰ ਕਰ ਦਾਂਗੇ ਆ ਪਗਵਾਨਪਾਨ ਦੀ ਪੰਜਾਬ ਦੇ ਵਿੱਚ ਪੁਲਿਸ ਸਟੇਟ ਦਾ ਇੱਕ ਮੈਂ ਉਦਾਹਰਣ ਰਿਪੀਟਿਡਲੀ ਆ ਰਿਹਾ ਵਾ ਐਨਡੀਪੀਐਸ ਦੇ ਕੇਸਾਂ ਦੇ ਉੱਤੇ ਬੁਲਡوزر ਚਲਾ ਰਿਹਾ ਵਾ ਅਸੀਂ ਸਾਰੇ ਪੰਜਾਬ ਦਸ਼ਿਆਂ ਦੇ ਖਿਲਾਫ ਲੜਾਈ ਦੇ ਵਿੱਚ ਅਸੀਂ ਹਾਂ ਵੀ ਆ ਅਸੀਂ ਚਾਹੁੰਦੇ ਆ ਕਿ ਨਸ਼ੇ ਪੰਜਾਬ ਦੇ ਵਿੱਚ ਬੰਦ ਹੋਣ ਪਰ ਇਹ ਤੁਹਾਨੂੰ ਅਧਿਕਾਰ ਕਿਹਨੇ ਦਿੱਤਾ ਕਿ ਘਰਾਂ ਦੇ ਘਟਾ ਦਿਓ ਫਰਜ਼ ਕਰੋ ਕੋਈ ਵਿਅਕਤੀ ਅੱਜ ਐਨਡੀਪੀਐਸ ਵਿੱਚ ਇਨਵੋਲਡ ਹੈ ਉਹਦੇ ਪਰਿਵਾਰ ਦੇ 8-9 ਮੈਂਬਰ ਹੋਰ ਵੀ ਉਹਦੇ ਨਾਲ ਰਹਿੰਦੇ ਨੇ ਤੁਸੀਂ ਇੱਕ ਆਦਮੀ ਦੀ ਸਜ਼ਾ ਨੋਆ ਨੂੰ ਦੇ ਦੇ ਉਹ ਘਟਾ ਕੇ ਅੱਜ ਉਹ ਇਨਵੋਲਡ ਹੈ ਅੱਜ ਮੰਨ ਲਓ ਕਿ ਅਕਿਊਜ਼ਡ ਹੈ ਇਹ ਵੀ ਮੰਨ ਲਓ ਕਿ ਉਹਨੂੰ ਸਜ਼ਾ ਹੋ ਗਈ ਆ ਕਿਸੇ ਹੇਠਲੀ ਅਦਾਲਤ ਵਿੱਚੋਂ ਕੱਲ ਨੂੰ ਅਪੀਲ ਦਾਇਰ ਕਰਦਾ ਉਹ ਹਾਈ ਕੋਰਟ ਤੇ ਸੁਪਰੀਮ ਕੋਰਟ ਚ ਉਹਦੀ ਇਕਵਟਲ ਹੋ ਜਾਂਦੀ ਉਹ ਬਰੀ ਕੀਤਾ ਜਾਂਦਾ ਤੇ ਜਿਹੜੇ ਘਟਾ ਦਿੱਤੇ ਨੇ ਭਗਵੰਤ ਮਾਨ ਤੇ ਕੇਜਰੀਵਾਲ ਹੋਣਾ ਨੇ ਬਲਡوزر ਦੇ ਨਾਲ ਉਹ ਉਹਨਾਂ ਦੇ ਘਰ ਕੋਣ ਬਣਾ ਕੇ ਦੇਵੇਗਾ ਇਹ ਭਗਵੰਤ ਮਾਨ ਦਾ ਉਹ ਕਿੱਸਾ ਹੋ ਗਿਆ ਕਿ ਹੀ ਹੈਜ਼ ਬਿਕਮ ਦ ਪੁਲਿਸ ਹਿਮਸੈਲਫ ਹੀ ਹੈਜ਼ ਬਿਕਮ ਦ ਪ੍ਰੋਸੀਕਿਊਸ਼ਨ ਹਿਮਸੈਲਫ ਹੀ ਹੈਜ਼ ਬਿਕਮ ਦ ਜੱਜ ਹਿਮਸੈਲਫ ਐਂਡ ਹੀਜ਼ ਬਿਕਮ ਦ ਜੂਰੀ ਹਿਮਸੈਲਫ ਸਾਰਾ ਸੰਵਿਧਾਨ ਦਾ ਜਿਹੜਾ ਕ੍ਰਿਮੀਨਲ ਜਸਟਿਸ ਸਿਸਟਮ ਹੈ ਇੱਕ ਆਦਮੀ ਨੇ ਹਾਈਜੈਕ ਕਰਕੇ ਆਪਣੇ ਕੋਲ ਸ਼ਕਤੀਆਂ ਲੈ ਲਈਆਂ ਮੈਂ सरपंच लुधियाने ਦਾ ਸੀ ਇੱਕ ਦਿਨ ਕਹਿ ਰਿਹਾ ਜਿਦਕ ਪਿੰਡ ਕਿਸੇ ਐਨਡੀਪੀਐਸ ਅਕਿਊਜ਼ ਦਾ ਘਟ ਆਇਆ ਸੀ ਉਹ ਕਹਿੰਦਾ ਚੀਫ ਮਨਿਸਟਰ ਸਾਹਿਬ ਦਾ ਮੈਨੂੰ ਫੋਨ ਆਇਆ ਮੈਂ ਫੋਨ ਤੇ ਉਹਨੂੰ ਦੱਸਤਾ ਕਿ ਜਿਹੜਾ ਆਦਮੀ ਨਸ਼ੇ ਵੇਚਦਾ ਉਹ ਪੰਚਾਇਤ ਦੀ ਜ਼ਮੀਨ ਦੇ ਉੱਤੇ ਉਹਦਾ ਘਰ ਆ ਕਹਿੰਦਾ ਢਾ ਦੇ ਉਹਦਾ ਘਰ ਮਤਲਬ ਜਸਟ ਵਰਬਲ ਆਰਡਰਸ ਤੇ ਕਾਟਾ ਆਏ ਜਾ ਰਹੇ ਨੇ ਔਰ ਇਸ ਕਾਰ ਦੀ ਬੁਲਡੋਜ਼ਰ ਪੋਲਿਟਿਕਸ ਨੂੰ ਸੁਪਰੀਮ ਕੋਰਟ ਨੇ ਇਹਦੇ ਤੇ ਮਨਾਹੀ ਕੀਤੀ ਹੋਈ ਆ ਕਿ ਕੋਈ ਵੀ ਘਰ ਦੇਸ਼ ਵਿੱਚ ਨਹੀਂ ਟੱਠੇਗਾ ਸਾਡੀ ਮਨਜ਼ੂਰੀ ਤੋਂ ਬਗੈਰ ਬਗੈਰ ਕਾਨੂੰਨ ਦੀ ਪ੍ਰਕਿਰਿਆ ਫੋਲੋ ਕੀਤੇ ਕੋਈ ਘਾਟਾ ਆਇਆ ਨਹੀਂ ਜਾਵੇਗਾ ਹਾਈ ਕੋਰਟ ਵਿੱਚ ਵੀ ਮਾਮਲਾ ਗਿਆ ਔਰ ਹਾਈ ਕੋਰਟ ਵਿੱਚ ਇਹਨਾਂ ਨੇ ਸਟੇਟਮੈਂਟ ਦਿੱਤੀ ਕਿ ਅਸੀਂ ਪੂਰਾ ਪ੍ਰਕਿਰਿਆ ਫੋਲੋ ਕਰਕੇ ਘਾਟਾ ਵਾਂਗੇ ਲੇਕਿਨ ਸਿੱਧਾ ਹੀ ਮਸ਼ੀਨ ਲੈ ਜਾਂਦੇ ਨੇ ਤੇ ਜਾ ਕੇ ਉਹਨਾਂ ਦੇ ਘਾਟਾ ਦਿੰਦੇ ਅਸੀਂ ਮੈਂ ਫਿਰ ਰੀਇਟ੍ਰੇਟ ਕਰਦਾ ਵੀ ਆਰ ਸਟਰੋਂਗਰ ਦੈਨ ਭਗਵੰਤ ਮਾਨ ਐਂਡ ਕੇਜਰੀਵਾਲ ਇਨ ਦਾ ਵਾਰ ਅਗੇਨਸ ਡਰੱਗਸ ਇਹ ਤਾਂ 3 ਸਾਲ ਸੁੱਤੇ ਰਹੇ ਨੇ ਹੁਣ ਜਾਗੇ ਨੇ ਜਦੋਂ ਲੋਕਾਂ ਨੇ ਚਪੇੜਾ ਮਾਰੀਆਂ ਜਦੋਂ ਲੋਕਾਂ ਨੇ ਹਰਾਤ ਤੇ ਜਦੋਂ ਲੋਕਾਂ ਨੇ ਪਾਰਲੀਮੈਂਟ ਵਿੱਚ ਜਮਾਨਤਾ ਜਬਤ ਕਰਾਤੀਆਂ ਜਦੋਂ ਲੋਕ ਕਾਰਪੋਰੇਸ਼ਨਾਂ ਦੀ ਇਲੈਕਸ਼ਨਾਂ ਵਿੱਚ ਹਾਰ ਹੋਈ ਉਹ ਉੱਠੇ ਨੇ ਔਰ ਹੋਣ ਬਿਲੇਟਿਡ ਐਕਸ਼ਨ ਵਿੱਚ ਘਬਰਾਹਟ ਵਿੱਚ ਆਪਣੇ ਘਰੋਂ ਜਿਹੜਾ ਇਸ ਇਲਜ਼ਾਮ ਲਾ ਕੇ ਤੇ ਸਾਰੇ ਘਰਾਂ ਨੂੰ ਢਾਹਾ ਢੁਆਈ ਬੁਲਡੋਜ਼ਰ ਪੋਲਿਟਿਕਸ ਇਹਦੀ ਅਸੀਂ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ